Akuwara ita ne, shi nesa na araba. O લાતે બસ બસ ઓ બસ ઓર કિતھے માછ લઈ જાડી તવાડી ભાઈ ગાડી સાઈડ ક્લાસ મે દેખના ઉપરવાળા ના ગલત લાતા તુહી યાર વાત સહી હે લાકે ઢલે કા મેને ઠીક હે ગલ ઓના દી યે તો મુતે भाई वो खेल रहे

ਸਾਰੇ ਉਹ ਇੱਥੇ ਆ ਜਾਓ ਸਾਰੇ ਉਹ ਨਗਰ ਨਗਰ ਉਹ ਆ ਗਿਆ ਮੈਂ ਮਾਰ ਦਾ ਮਾਰ ਦਾ ਬੰਦੇ ਕਿੱਥੇ ਹੋ ਯਾਰ ਦੇਖੋ ਦੰਨ ਨੂੰ ਤਰੇ ਲਾ ਸਾਰੇ ਨੂੰ ਤਵਾਜ ਮਾਰ ਸਾਰੇ ਨੂੰ ਤਵਾਜ ਮਾਰ ਇੰਦਰ ਬੰਦੇ ਕਿੱਥੇ ਇੱਧਰ ਆ ਜਾਓ ਸਾਰੇ ਮਸਲਾ ਲਾ ਦੀਏ ਚਲ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬਸਟਾਂ 'ਚ ਅਸੀਂ ਖੜੇ ਆਂ ਇਹ ਬੱਸਾਂ ਜਿਹੜੀਆਂ ਹਿਮਾਚਲ ਨੂੰ ਜਾ ਰਹੀਆਂ ਨੇ ਸਾਡੇ ਨੌਜਵਾਨਾਂ ਨੇ ਦਲ ਖਾਲਸਾ ਜ਼ਿਲ੍ਹਾ ਪ੍ਰਧਾਨ ਪਾਜੀ ਬਲਜਿੰਦਰ ਸਿੰਘ ਜੀ ਦਾਸ ਸਿੱਖ ਯੂਥੋਂ ਪੰਜਾਬ ਯੂਥ ਵਿੰਗ ਦਲ ਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ ਤਰਕਟਨਾਵਾ ਵਾਪਰ ਰਹੀਆਂ ਨੇ ਇਰੇ ਸ਼ਰਾਰਤੀ ਲੋਕ ਨੇ ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਣਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ ਸਿੱਖਾਂ ਦੀਆਂ ਪ੍ਰਕਾਸ਼ ਦਾੜੀਆਂ ਤੋਂ ਪ੍ਰੋਬਲਮ ਆ ਉਹ ਅਮਨ ਸੂਤ ਦਾ ਜੋ ਕਹਿਣਾ ਆ ਕਿ ਭਿੰਡਰਾਂ ਵਾਲੇ ਦੇ ਪੋਸਟਰ ਲੈ ਕੇ ਝੰਡੇ ਲੈ ਕੇ ਹਮਾਦਰ ਦੇ ਬੜਾ ਨਹੀਂ ਦੇਵਾਂਗੇ ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵੱਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੇ ਸਾਡੇ ਦਿਲਾਂ 'ਚ ਵੱਸਦੇ ਨੇ ਉਹ ਝੰਡਾ ਤੁਸੀਂ ਲਾ ਲਿਆ ਇਹ ਸਾਡੇ ਦਿਲਾਂ 'ਚ ਵੱਸਦੇ ਨੇ ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਐਂਟਰ ਕਰਨਾ ਆ ਜੇ ਇਹ ਵੀ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ ਸਰਬਾਤਮਾ ਜਲਾਲ ਅੱਲਾਹ ਦੀਆ ਬਾਬਾ ਇਹ ਦੋ ਤਕੇ ਦੇ ਲੋਕ ਨੇ ਜਿਹੜੇ ਕੀ ਖਾਸ ਕਰਕੇ ਮੈਂ ਉਹਨਾ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ ਤੇ ਅੱਜ ਅਸੀਂ ਹਾਰਪੁਰ ਦੀ ਗੱਲ ਕਰਦੇ 70% ਦੇ ਇੱਥੇ ਫੈਕਟਰਾਂ ਦੇ ਵਿੱਚ ਹਿਮਾਚਲ ਤੋਂ ਆ ਕੇ ਸਾਰੇ ਕਾਰੋਬਾਰ ਕਰ ਆਪਣੀਆਂ ਨੌਕਰੀਆਂ ਕਰ ਰਹੇ ਨੇ ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਦਾ ਜ਼ਿੰਮੇਵਾਰ ਅਮਨ ਅਰੋੜਾ ਆ ਹਿਮਾਚਲ ਦਾ ਪ੍ਰਸ਼ਾਸਨ ਆ ਇੱਥੇ ਦੀ ਪੁਲਿਸ ਪ੍ਰਸ਼ਾਸਨ ਆ ਇਹਦਾ ਸੀਐਮਾ ਜਿਹੜਾ ਇਹਨੂੰ ਨਾਥ ਨਹੀਂ ਪਾ ਰਿਹਾ ਦੋ ਤਿੰਨ ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ ਗਲਤੀ ਤੇ ਗਲਤੀ ਬਾਰ ਬਾਰੇ ਭਿੰਡਰਾ ਵਾਲੇ ਸੰਤਾਂ ਨੂੰ ਅੱਤਵਾਦੀ ਦੱਸ ਰਿਹਾ ਆ ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਵਿੱਚ ਸ਼੍ਰੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਉਹ ਦਰਜ ਨਹੀਂ ਹੈਗਾ ਤੇ ਉਹ ਸਾਡੇ 20ਵੀਂ ਸਦੀ ਦੇ ਮਹਾਨ ਯੋਧੇ ਨੇ ਸੱਚਕੰਨ ਸ਼੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਸੰਤ ਜਰਨੈਲ ਸਿੰਘ ਹੁਣਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਸਾਡੇ ਜਰਨੈਲਸ ਹੁਣ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ ਤੇ ਅਸੀਂ ਕਿਸੇ ਵੀ ਕੀਮਤ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜੀ ਸ਼ਬਦਾਬਲੀ ਕਿਸੇ ਕੀਮਤ 'ਤੇ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਇਸ ਮਸਲੇ ਦਾ ਹੱਲ ਚਾਹੁੰਨੇ ਆ ਤੇ ਇਹਨੂੰ ਨੱਤ ਪਾਓ ਇਹ ਪੰਥ ਕੋਲੋਂ ਪੰਜਾਬ ਕੋਲੋਂ ਮਾਫੀ ਮੰਗੇ ਤੇ ਸੰਤਾਂ ਦੇ ਲੋਕ ਜਿਸ ਤਰੀਕੇ ਨਾਲ ਝੰਡੇ ਨੂੰ ਰੋਲਿਆ ਆਏ ਨੇ ਜ਼ਮੀਨ ਦੇ ਵਿੱਚ ਪੈਰ ਕਿ ਜੇ ਤੁਹਾਡੇ ਪੱਟਾ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾਂ ਦੇ ਝੰਡੇ ਤੇ ਸੰਤਾਂ ਦੇ ਸਟicker ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾਂ ਦਾ ਸਟicker ਨਾ ਲਾਓ ਝੰਡੇ ਨਾ ਲਾਓ ਕਿਉਂਕਿ ਇਹ ਉਹ ਜਰਨੈਲ ਆ ਜਿੰਦੇ ਆਪਾ ਵਾਰਿਆ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਕੋ ਕੁਮਾਗਾ ਚੱਲੇ ਨੇ ਪੰਥ ਲਈ ਕੌਮ ਲਈ ਸਾਡੀਆਂ ਤੁਹਾਡੀਆਂ ਸਿਰਾਂ ਤੇ ਅੱਜ ਦਸਤਾਰਾਂ ਨੇ ਤੇ ਸਭ ਤੇ ਜਰਨੈਲ ਸੰਗਲ ਹੋਣਾ ਤੇ ਕਰਕੇ ਹੀ ਸੋਪਦੀਆਂ ਨੇ ਜਿਸ ਤਰੀਕੇ ਨਾਲ ਇੱਥੇ ਦੀ ਹਕੂਮਤ ਦਰਬਾਰ ਸਾਹਿਬ ਨੂੰ ਟਾਈਟੇਰੀ ਕਰ ਰਹੀ ਸੀ ਪੰਜਾਬ ਦੀ ਨੌਜਵਾਨ ਇਹਨਾਂ ਨੂੰ ਪੁੱਛ ਰਹੀ ਸੀ ਉਹਨੂੰ ਠੱਲ ਪੋਣੋਲਾ ਜਰਨੈਲ ਸੀ ਤੇ ਸੰਜਰਨੈਲ ਸੀ ਸੋ ਇਹ ਸੁਨੇਹਾ ਪੰਜਾਬ ਦੀ ਨੌਜਵਾਨਾਂ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਅਸੀਂ ਜੀ ਉਦੋਂ ਪੰਜਾਬ ਵੱਲੋਂ ਕਿ ਪਾਈ ਦੇ ਤੁਹਾਡੀਆਂ ਲੱਤਾ ਪਾਰ ਚੱਲ ਜੀਂ ਨੇ ਫੇਰ ਹੀ ਸੰਤਾ ਦੇ ਸਟicker ਲਾ ਕੇ ਜਾਓ ਤੇ ਜੇ ਕੋ ਲਾਵੇ ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋ ਹੱਥ ਪਾਲੇ ਉੱਥੇ ਜੋ ਕਰਦੇ ਹੋ ਉੱਥੇ ਤੁਹਾਡੇ ਇਹ ਕਰਨਾ ਪੈਂਦਾ ਇੰਨੀਆਂ ਬੇਨਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਜੀ ਆ ਬਸ ਉਹਨਾਂ ਦੇ ਮੂਹ ਕਰ ਕਲੋਸ ਕਰਕੇ ਲਾਉ ਜਨਾ ਫਿਕਰਾਂ ਦੇ ਉੱਪਰ ਲਾਉ ਲਾਉ ਨਾ ਬਾਕੀ ਕੰਡੈਕਟਰ ਵੀ ਇਹਨਾਂ ਨੂੰ ਬੇਨਤੀ ਹੈ ਜੀ ਤੁਹਾਡੇ ਨਾਲ ਸਾਡੀ ਕਿਸੇ ਨਾਲ ਕੋਈ ਸਮੱਸਿਆ ਨਹੀਂ ਹੈਗੀ ਆਜੋ ਆਜੋ ਭਾਈ ਆਜੋ ਸਾਰੇ ਆ ਦੇ ਦਿਲਾਓ ਆ ਚੰਗੀ ਤਰ੍ਹਾਂ ਲਾਇਆ ਕਰੋ ਸੈਡਾ ਦੀ ਇਦਾਂ ਲਾਇਆ ਕਰੋ ਸੈਕੰਡਰ ਸਟicker ਫੜਾਓ ਲੈਣੀ ਬਟਾ ਹਰੇ ਜੀ ਸਿਵਾ ਵੀ ਬਈ ਬੜੀ ਬੜੀ ਮਾਲਾ ਜਮੀਆ ਬਾਜ਼ੀ ਲੈ ਨੇ ਭਾਈ ਅਗੇ ਆਪਾਂ ਵੀ ਸਿੱਖਾਂ ਜੀ ਹਣੇ ਨਸਾ ਲਾਉਣੀ ਆਇਆ ਛਿੱਟਿਓ ਫੜਾ ਦਿਓ ਇਹ ਹਾਂ ਉਹ ਸ਼ੀਸ਼ੇ ਤੇ ਨਾਲਾ ਓਸੀ ਥੱਲੇ ਕਰਕੇ ਥੱਲੇ ਕਰਕੇ ਲਾ ਥੋੜੀ ਹੋਰ ਸ਼ੀਸ਼ੇ ਦੇ ਬਿਲਕੁਲ ਥੋੜੀ ਜਿਹੀ ਥੱਲੇ ਕਰ ਦਿਓ ਥੱਲੇ ਕਰ ਦਿਓ ਨਾਲ ਲਾਓ ਇਹ ਤੇ ਲਾਈਟ ਤੇ ਉਹ ਵੀ ਸਹੀ ਹੈ ਆਪਣੀ ਨਾਲੇ ਬਿਲਕੁਲ ਜਲਤ ਨਹੀਂ ਹੋਣੀ ਕਿਸੇ ਲਈ ਮਾਨਦ ਲਈ ਮਾਨਦ ਲਈ ਭਰਾ ਮਾਨ ਦੀ ਹੱਡੀ ਮੇਰਾ ਇਹਦਾ ਬੋਲ ਲਗਾ ਬਣਾ ਲਾਓ ਸਾਂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਜਿੰਦਾਬਾਦ ਜਿੰਦਾਬਾਦ ਸਾਂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਜਿੰਦਾਬਾਦ ਜਿੰਦਾਬਾਦ ਸਾਂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਜਿੰਦਾਬਾਦ ਜਿੰਦਾਬਾਦ ਕਾਲਿਸਟਾਨ ਜਿੰਦਾਬਾਦ ਬਾਸ ਇੱਕ ਨਾ ਬੋਲ ઈસોલે ઓલ આજો ઓર ઓર આજો ઓ ભી આજો ઓસ અભી માછાળી લાગદી અભી હમાચલા લીયા અભી ਐਚਪੀ ਆ ਉਹ ਰੀਜੀ ਬਣਾਉਂਗਾ ਰੀਜੀ ਟੀਮ ਨਾਲ ਨਹੀਂ ਮੈਨੂੰ ਉਹ ਪੋਸਟ ਨਾਲੇ ਥੱਲੇ ਥੱਲੇ ਲਾਉਗੇ ਜਿੱਥੇ ਆ ਦੇਣਾ ਉਹ ਸਾਡਾ ਚੀਜ਼ ਨਾ ਕਰ ਰਿਹਾ ਹੈ ਲੇਕਦਾ ਹੈਗਾ ਕੋਈ

जल्दी